ਇਹ ਸਤਾਰਾਂ ਸੌ ਪੈਂਹਠ ਬਿਕਰਮੀ ਵਿੱਚ ਇਹ ਕਾਰਨ ਕੀਤਾ। ਇਉਂ ਜੋਤੀ ਜੋਤ ਮਹਾਰਾਜ ਸਾਹਿਬ ਕੱਤਕ ਸੁਦੀ ਪੰਚਮੀ ਨੂੰ ਵੀਰਵਾਰ ਦਿਨ ਸੀ, ਅੱਜ ਵੀ ਵੀਰਵਾਰ ਦਿਨ ਹੈ। ਇਸ ਦਿਨ ਗੁਰੂ ਮਹਾਰਾਜ ਸਾਹਿਬ ਜੀ ਜੋਤੀ ਜੋਤ ਸਮਾਏ ਸਨ। ਐਤਵਾਰ ਨੂੰ ਗੁਰੂ ਸਾਹਿਬ ਪ੍ਰਗਟ ਹੋਏ ਸਨ। ਪੋਹ ਸੁਦੀ ਸੱਤਵੀਂ ਤ੍ਰਿਸ਼ਟਾ ਖੱਗ ਐਤਵਾਰ ਪ੍ਰਗਟੇ ਗੋਬਿੰਦ ਸਿੰਘ ਪਟਣੇ ਨਗਰ ਮੈਂ। ਐਤਵਾਰ ਵਾਲੇ ਦਿਨ ਅਵਤਾਰ ਧਾਰਿਆ ਸੀ ਤੇ ਵੀਰਵਾਰ ਵਾਲੇ ਦਿਨ ਮਹਾਰਾਜ ਜੋਤੀ ਜੋਤ ਸਮਾਏ। ਜਿਸ ਵਕਤ ਅੰਗਰੇਜ਼ ਆਏ ਹਨ, ਉਸ ਵਕਤ ਅੰਗਰੇਜ਼ਾਂ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਕਿਹਾ ਕਿ ਅਸੀਂ ਉਹ ਗੁਰਦੁਆਰਾ ਬਣਾਉਣਾ ਹੈ। ਮਹਾਰਾਜ ਨੇ ਕਿਹਾ, ਕੁਲਾਂ ਕਿਹੜੀਆਂ ਰਹਿੰਦੀਆਂ ਕਿਸੇ ਦੀਆਂ, ਤੁਹਾਥੋਂ ਮੈਂ ਕਿਉਂ ਸੇਵਾ ਕਰਾਵਾਂ? ਮੈਂ ਜਿੱਥੇ ਹੋਰ ਗੁਰਦੁਆਰਿਆਂ ਦੀ ਸੇਵਾ ਕੀਤੀ ਹੈ, ਮੈਂ ਹੀ ਗੁਰੂ ਸਾਹਿਬ ਦੇ ਸਥਾਨ ਦੀ ਸੇਵਾ ਕਰਾਂਗਾ, ਭਾਵੇਂ ਕੁਲ ਕਿਹੜੀ ਸਦਾ ਕਿਸੇ ਦੀ ਰਹਿਣੀ ਹੈ ਨਾ ਰਹੇ। ਅਗਨੀ ਲੱਗੀ ਤੋਂ ਸਾਧ ਸੰਗਤ ਜੀ, ਉਹ ਸਾਰੀ ਜਿਹੜੀ ਅੱਗ ਸੀ ਉਹ ਚਿਖਾ ਸੜ ਕੇ ਸੁਆਹ ਹੋ ਗਈ ਤੇ ਮਹਾਰਾਜ ਦੇ ਇੱਕ ਵੀ ਰੋਮ ਨੂੰ ਸੇਕ ਨਹੀਂ ਲੱਗਾ। ਉਸੇ ਤਰ੍ਹਾਂ ਬੈਠੇ ਰਹੇ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ। ਉਹ ਕਮੈਤ ਘੋੜਾ ਸੀ ਜਿਹਦੇ ਘੋੜੇ ਦੇ ਅੰਦਰ ਕਾਲੇ ਰੰਗ ਦਾ ਭਾਅ ਪੈਂਦਾ ਸੀ। ਇਹੋ ਜਿਹਾ ਘੋੜੇ ਜਿਹੜਾ ਸੀਗਾ ਲੋਪ ਹੋ ਗਿਆ ਤਵੇਲੇ ਦੇ ਵਿੱਚੋਂ। ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਸਤਿਗੁਰੂ ਕਲਗੀਧਰ ਦਸਮ ਪਾਤਸ਼ਾਹ ਦਾ ਅੱਜ ਜੋਤੀ ਜੋਤ ਸਮਾਉਣ ਦਾ ਗੁਰਪੁਰਬ ਹੈ। ਜਿਸ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਬਿਆਲੀ ਸਾਲ ਦੀ ਉਮਰ ਵਿੱਚ ਬੜੇ ਬੜੇ ਸੱਚੇ ਪਾਤਸ਼ਾਹ ਜੀ ਨੂੰ ਉਪਕਾਰ ਕੀਤੇ। ਪਹਿਲਾਂ ਸਭ ਤੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਹਿੰਦ ਦੀ ਰੱਖਿਆ ਵਾਸਤੇ ਬੇਨਤੀ ਕੀਤੀ, ਜੋ ਕਸ਼ਮੀਰੀ ਬ੍ਰਾਹਮਣ ਆਏ ਸਨ ਕਿ ਮਹਾਰਾਜ ਭਾਵੇਂ ਸਾਡੀ ਨੌ ਸਾਲ ਦੀ ਅਵਸਥਾ ਹੈ, ਪਰ ਜੇ ਆਪ ਦੀ ਕੁਰਬਾਨੀ ਕਰਕੇ ਹਿੰਦ ਧਰਮ ਬਚ ਜੇ ਤਾਂ ਆਪ ਸੀਸ ਦਿਓ ਜਾ ਕੇ। ਸੁਣ ਕੇ ਗੁਰੂ ਤੇਗ ਬਹਾਦਰ ਸਾਹਿਬ ਨੇ ਕਿਹਾ, ਅਸੀਂ ਤੁਹਾਨੂੰ ਪਰਖਦੇ ਹੀ ਸੀ, ਬੜਾ ਠੀਕ, ਤੁਸੀਂ ਹੁਣ ਸਾਰਾ ਖਾਲਸੇ ਪੰਥ ਨੂੰ ਸਜਾਓਗੇ ਅਤੇ ਮੁਲਕ ਦੀ ਰੱਖਿਆ ਕਰੋਗੇ। ਲਓ ਸਿੱਖੀ ਦੀ ਬਾਗਡੋਰ ਤੁਹਾਨੂੰ ਅਸੀਂ ਪੜਾ ਪਚਾ ਹੁਣ ਸੰਭਾਲ ਕੇ ਆਪ ਜਾ ਕੇ ਸੀਸ ਦਿੰਦੇ ਹਾਂ। ਇਹ ਸਭ ਤੋਂ ਪਹਿਲਾਂ ਮਹਾਰਾਜ ਨੇ ਸਾਰੇ ਮੁਲਕ ਦੇ ਹਿੰਦ ਵਾਸੀਆਂ ਤੇ ਇਹ ਉਪਕਾਰ ਕੀਤਾ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੇ। ਫਿਰ ਸਤਿਗੁਰੂ ਮਹਾਰਾਜ ਸਾਹਿਬ ਜੀ ਨੇ ਜਿੰਨੇ ਸਿਆਣੇ ਕਵੀ ਪੰਡਤ ਵਿਦਵਾਨ ਸੀ, ਔਰੰਗਜ਼ੇਬ ਉਹਨਾਂ ਨੂੰ ਮੁਸਲਮਾਨ ਬਣਾਉਣਾ ਚਾਹੁੰਦਾ ਸੀ, ਉਹ ਡਰਦੇ ਗੁਰੂ ਮਹਾਰਾਜ ਸਾਹਿਬ ਦੀ ਸ਼ਰਨ ਵਿੱਚ ਆ ਗਏ ਆਪਣੇ ਧਰਮ ਦੀ ਰੱਖਿਆ ਕਰਨ ਵਾਸਤੇ। ਉਹਨਾਂ ਦੀ ਸਤਿਗੁਰੂ ਸਾਹਿਬ ਜੀ ਪਾਲਣਾ ਕੀਤੀ ਸਾਧ ਸੰਗਤ ਜੀ, ਜਿਨ੍ਹਾਂ ਵਿੱਚੋਂ ਭਾਈ ਨੰਦ ਲਾਲ ਜੀ ਨੂੰ ਕੁਰਾਨ ਸ਼ਰੀਫ ਦੇ ਮਾਇਨਾ ਇੱਕ ਨਹੀਂ ਸੀ ਇਹਦੇ ਚੌਦਾਂ ਸੌ ਉਲਮਾ ਵਿਦਵਾਨ ਨੂੰ ਆਉਂਦਾ। ਭਾਈ ਨੰਦ ਲਾਲ ਜੀ ਦੇ ਕਰ ਦੇਣ ਤੋਂ ਇਹਨੂੰ ਮੁਸਲਮਾਨ ਬਣਾਉਣਾ ਚਾਹਿਆ ਸੀ। ਭਾਈ ਨੰਦ ਲਾਲ ਜੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਭੱਜ ਕੇ ਆ ਕੇ ਸ਼ਰਨ ਆ ਕੇ ਬਚੇ ਸੀ, ਹੋਰ ਕੋਈ ਉਪਾਅ ਨਹੀਂ ਦਿਸਦਾ। ਇਉਂ ਗੁਰੂ ਸਾਹਿਬ ਜੀ ਸਾਰਿਆਂ ਦੇ ਧਰਮ ਦੀ ਰੱਖਿਆ ਕਰਦੇ ਸਨ। ਇਸੇ ਪ੍ਰਕਾਰ ਸਾਧ ਸੰਗਤ ਜੀ ਹੋਰ ਬੜੇ ਬੜੇ ਵਿਦਵਾਨ ਸੇ ਪੰਡਿਤ ਸਨ, ਰਘੋ ਰਾਅ ਆਦਿਕ, ਹੋਰ ਬਹੁਤ ਸਾਰੇ ਵਿਦਵਾਨ ਜਿਹੜੇ ਸਨ ਜਿਨ੍ਹਾਂ ਨੂੰ ਔਰੰਗਜ਼ੇਬ ਮੁਸਲਮਾਨ ਬਣਾਉਣਾ ਚਾਹੁੰਦਾ ਸੀ, ਸਾਰਿਆਂ ਨੂੰ ਗੁਰੂ ਮਹਾਰਾਜ ਸਾਹਿਬ ਦੀ ਸ਼ਰਨ ਆ ਕੇ ਰਹਿਣਾ ਪਿਆ। ਜਿਨ੍ਹਾਂ ਪੰਡਤਾਂ ਵਿੱਚੋਂ, ਵਿਦਵਾਨਾਂ ਵਿੱਚੋਂ ਸਾਧ ਸੰਗਤ ਜੀ ਬੜੇ ਬੜੇ ਕਵੀ, ਬਵੰਜਾ ਕਵੀ ਗੁਰੂ ਸਾਹਿਬ ਦੀ ਹਜ਼ੂਰੀ 'ਚ ਆ ਕੇ ਰਹੇ, ਸਤਿਗੁਰਾਂ ਦਾ ਜਸ ਉਚਾਰਨ ਕੀਤਾ। ਗਰੀਬ ਨਵਾਜ ਨੇ ਉਹ ਜਿੰਨੇ ਸਾਰੇ ਸੰਸਕ੍ਰਿਤ ਦੇ, ਅਰਬੀ ਫਾਰਸੀ ਦੇ ਪੁਸਤਕ ਸਨ, ਸਾਰਿਆਂ ਦਾ ਉਲਥਾ ਦੇਸ ਭਾਸ਼ਾ 'ਚ ਕਰਾਇਆ ਸੀ। ਉਹ ਜਦੋਂ ਸਰਸੇ ਦੇ ਉੱਤੇ ਸਾਧ ਸੰਗਤ ਜੰਗ ਹੋਇਆ, ਉਹ ਜੰਗ ਦੇ ਵਿੱਚੋਂ ਜਿਲਦ ਨਹੀਂ ਸੀ ਬੱਝੀ ਹੋਈ, ਵਿਦਿਆਧਰ ਜਿਸ ਗ੍ਰੰਥ ਦਾ ਨਾਮ ਸੀ, ਉਹ ਸਾਰਾ ਉੱਥੇ ਖੇਰੂ ਖੇਰੂ ਹੋ ਗਿਆ ਸੀ। ਬਾਰਾਂ ਪੱਤਰੇ ਭਾਈ ਸੰਤ ਭਾਈ ਸੰਤੋਖ ਸਿੰਘ ਨੂੰ ਬਾਹਠ ਪੱਤਰੇ ਕਿਤੋਂ ਮਿਲੇ ਸਨ, ਜਿਹੜੇ ਉਹਨਾਂ ਨੇ ਪੰਜਵੀਂ ਵਿੱਚ ਕਵੀਆਂ ਦੇ ਕਵਿਤ ਮਹਾਰਾਜ ਦੇ ਜਸ ਦੇ ਲਿਖੇ ਹਨ ਸਾਧ ਸੰਗਤ ਜੀ। ਇਸ ਪ੍ਰਕਾਰ ਸਤਿਗੁਰੂ ਜੀ ਨੇ ਵਿੱਦਿਆ ਦਾ ਵੀ ਬੜਾ ਭਾਰੀ ਉਪਕਾਰ ਕੀਤਾ ਸੀ। ਉਹ ਸਤਿਗੁਰੂ ਚੋਜੀ ਪਾਤਸ਼ਾਹ ਨੇ ਸਾਰੇ ਮੁਲਕਾਂ ਦੇ ਮਤ ਮਤਾਂਤਰਾਂ ਨੂੰ ਵੇਖ ਵੇਖ ਕੇ ਸਤਿਗੁਰੂ ਅੰਤਰਜਾਮੀ ਕੇਸੋ ਦਾਸ ਵਰਗੇ ਪੰਡਤ ਜਿਹੜੇ ਕਾਂਸੀ ਦੇ ਵਿੱਚੋਂ ਮਹਾਰਾਜ ਦੀ ਹਜ਼ੂਰੀ 'ਚ ਆਏ, ਕਹਿੰਦੇ ਸੀ ਦੇਵੀ ਸਿੱਧ ਕਰ ਸਕਦੇ ਹਾਂ। ਉਹਨਾਂ ਦੇ ਕਹਿਣ ਤੋਂ ਕਿ ਮਹਾਰਾਜ ਦੇਵੀ ਸਿੱਧ ਕਰਨੀ ਬੜੀ ਔਖੀ ਹੈ, ਹਜ਼ੂਰ ਨੇ ਸਵਾ ਲੱਖ ਉਸ ਵਕਤ ਮਾਇਆ ਇਸ ਨੂੰ ਕੇਸ਼ਵ ਦਾਸ ਨੂੰ ਦਿੱਤੀ ਕਿ ਲੈ ਪ੍ਰਗਟ ਕਰਕੇ ਤੂੰ ਦਿਖਾ। ਕੇਸ਼ਵ ਦਾਸ ਨੇ ਕੀ ਪ੍ਰਗਟ ਕਰਨੀ ਸੀ, ਹਵਨ ਤੇਰਾਂ ਮਹੀਨੇ ਕਰਦਾ ਕਰਾਉਂਦਾ ਰਿਹਾ। ਅਖੀਰ ਸਾਧ ਸੰਗਤ ਜੀ ਜਿਸ ਵਕਤ ਚੋਜੀ ਪਾਤਸ਼ਾਹ ਨੇ ਪਰਖਿਆ, ਪੰਡਿਤ ਜੀ ਕੀ ਕਾਰਨ ਹੈ? ਉਸ ਵੇਲੇ ਪੰਡਿਤ ਜੀ ਕਹਿਣ ਲੱਗੇ ਜੀ ਦੇਵੀ ਅੱਜ ਕੱਲ੍ਹ ਹੁਣੇ ਪ੍ਰਗਟ ਹੋਣ ਵਾਲੀ ਹੈ, ਮੈਂ ਇਸ਼ਨਾਨ ਕਰਿਆ ਵਾਂ। ਇਸ਼ਨਾਨ ਦੇ ਬਹਾਨੇ ਉੱਥੋਂ ਪਹਾੜੀ ਤੋਂ ਉਤਰਿਆ ਆਇਆ। ਜਦੋਂ ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਉਹ ਸਾਰੀ ਹਵਨ ਦੀ ਸਮੱਗਰੀ ਸਾਰੀ ਸਿੱਟ ਦਿੱਤੀ, ਉਦੋਂ ਸਾਰਿਆਂ ਪਹਾੜਾਂ 'ਚ ਬੜੀ ਭਾਰੀ ਰੋਸ਼ਨੀ ਹੋਈ। ਤੇ ਅਕਾਲ ਪੁਰਖ ਵਾਹਿਗੁਰੂ ਦੀ ਜੋਤ ਜੋ ਅਕਾਲ ਪੁਰਖ ਕੀ ਰੱਛਿਆ ਹਮਨੇ, ਸਰਬ ਲੋਹ ਦੀ ਰੱਛਿਆ ਹਮਨੇ, ਸਰਬ ਕਾਲ ਜੀ ਰੱਛਿਆ ਹਮਨੇ, ਸਰਬ ਜੋ ਦੀ ਲੋਹ ਜੀ ਦੀ ਸਦਾ ਰੱਛਿਆ ਹਮਨੇ, ਉਹ ਜੋਤੀ ਸਰੂਪ ਦਿਵ ਰੂਪ ਗੁਰੂ ਕਲਗੀਧਰ ਮਹਾਰਾਜ ਸਾਹਿਬ ਜੀ ਨੇ ਸਖਿਆਤ ਕਰਕੇ ਅਕਾਲ ਪੁਰਖ ਦੀ ਆਗਿਆ ਪ੍ਰਾਪਤ ਕੀਤੀ, ਜਿਸ ਦੇ ਚਰਨਾਂ ਨੂੰ ਕਰੋੜਾਂ ਦੇਵੀਆਂ ਪੂਜਦੀਆਂ। ਭਾਈ ਨੰਦ ਲਾਲ ਜੀ ਨੇ ਕਿਹਾ, ਸਦ ਹਜ਼ਾਰਾਂ ਰਾਮ ਕ੍ਰਿਸ਼ਨ, ਸਦ ਹਜ਼ਾਰਾਂ ਦੇਵੀਆਂ, ਸੈਂਕੜੇ ਹਜ਼ਾਰ ਰਾਮਚੰਦਰ ਤੇ ਕ੍ਰਿਸ਼ਨ ਆਦਿਕ ਤੇ ਸੈਂਕੜੇ ਹਜ਼ਾਰ ਦੇਵੀਆਂ ਚੰਡੀਆਂ ਆਦਿਕ ਜਿਸ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਚਰਨਾਂ ਨੂੰ ਕੇਸਾਂ ਨਾਲ ਝਾੜਦੀਆਂ ਹਨ, ਉਹ ਕਲਗੀਧਰ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਗਰੀਬ ਨਵਾਜ। ਭਾਈ ਨੰਦ ਲਾਲ ਜੀ ਦੇਖਣ ਵਾਲੀ ਉਗਾਹੀ ਲਿਖਦੇ ਆ ਆਪਦੀ ਕਿ ਇਸ ਪ੍ਰਕਾਰ ਗੁਰੂ ਸਾਹਿਬ ਜੀ ਨੇ ਚੋਜ ਕੀਤੇ ਸਨ, ਕੌਤਕ ਕੀਤੇ ਸਨ। ਉਸ ਵਕਤ ਸਿੱਖ ਵਕਤ ਦਾ ਸਿੱਖ ਹੈ ਜਿਹੜਾ ਉਗਾਹੀ ਦੇ ਰਿਹਾ। ਫਾਰਸੀ ਦੇ ਵਿੱਚ ਕਵਿਤਾ ਉਚਾਰ ਕੇ ਮਹਾਰਾਜ ਦਾ ਇਹਨਾਂ ਨੇ ਬੜੇ ਸੁੰਦਰ ਇੱਕ ਤਾਂ ਤਸ਼ਰੀਫ ਸੁਨਾਹ ਬਣਾਇਆ ਹੈ। ਇਸੇ ਪ੍ਰਕਾਰ ਸਾਧ ਸੰਗਤ ਜੀ ਗਜ਼ਲਾਂ ਬਣਾਈਆਂ ਹਨ ਭਾਈ ਨੰਦ ਲਾਲ ਨੇ। ਅੱਠ ਪੁਸਤਕਾਂ ਭਾਈ ਸਾਹਿਬ ਦੀਆਂ ਹਨ, ਜਿਨ੍ਹਾਂ ਵਿੱਚੋਂ ਪੰਜ ਕੁ ਛਪੇ ਆਈਆਂ ਹੋਈਆਂ, ਬਾਕੀ ਅਜੇ ਗੁਪਤ ਹਨਗੀਆਂ। ਇਹ ਬੜੇ ਵਿਦਵਾਨ ਫਾਰਸੀ ਅਰਬੀ ਦੇ ਹੋਏ ਹਨ। ਉਹਨਾਂ ਨੂੰ ਜਿਵੇਂ ਜਿਵੇਂ ਮਹਾਰਾਜ ਦੇ ਕੌਂਤਕ ਦੇਖਿਆ ਕਰਦੇ, ਉਸੇ ਪ੍ਰਕਾਰ ਲਿਖਿਆ ਕਰਦੇ। ਫਿਰ ਸਤਿਗੁਰੂ ਜੀ ਨੇ ਜਦੋਂ ਖਾਲਸਾ ਪੰਥ ਪੈਦਾ ਕੀਤਾ ਹੈ, ਉਸ ਵੇਲੇ ਸ੍ਰੀ ਸਾਹਿਬ ਨਾਲ ਪੰਜਾਂ ਸਿੱਖਾਂ ਦੇ ਸਿਰਾਂ ਨੂੰ ਸੱਚੇ ਪਾਤਸ਼ਾਹ ਜੀ ਨੂੰ ਪਰਖ ਕੇ ਇਹਨਾਂ ਨੂੰ ਅੰਮ੍ਰਿਤ ਛਕਾ ਕੇ ਸੱਚੇ ਪਾਤਸ਼ਾਹ ਨੇ ਖਾਲਸਾ ਰੂਪ ਸਜਾਇਆ ਹੈ। ਤੇ ਖਾਲਸੇ ਰੂਪ ਨੂੰ ਬਣਾ ਕੇ ਇਉਂ ਕਿਹਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਉਂ ਪੰਥ ਨੂੰ ਰਚ ਕੇ ਸੱਚੇ ਪਾਤਸ਼ਾਹ ਜੀ ਨੇ ਇਹ ਵਰ ਦਿੱਤਾ ਪੰਥ ਨੂੰ, ਸਵਾ ਲੱਖ ਸੇ ਏਕ ਲੜਾਊਂ, ਤਵਾ ਗੋਬਿੰਦ ਸਿੰਘ ਨਾਮ ਕਹਾਊਂ। ਇਹ ਚੋਜੀ ਪਾਤਸ਼ਾਹ ਗਰੀਬ ਨਵਾਜ਼ ਜੀ ਨੂੰ ਕੌਂਤਕ ਕੀਤੇ, ਕਰਾਮਾਤ ਨੂੰ ਕਹਿਰ ਸਮਝਦੇ ਰਹੇ, ਸਰੀਰਕ ਬਲ ਦੇ ਨਾਲ ਸੱਚੇ ਪਾਤਸ਼ਾਹ ਕੌਂਤਕ ਕਰਦੇ ਰਹੇ ਹਨ। ਇਸ ਪ੍ਰਕਾਰ ਖਾਲਸਾ ਪੰਥ ਦੇ ਅੰਦਰ ਏਡਾ ਬਲ ਭਰਿਆ, ਜਿਹੜੀ ਗਿਆਰਾਂ ਸਦੀਆਂ ਦੀ ਹਕੂਮਤ ਸੀ, ਜਿਸ ਹਕੂਮਤ ਨੇ ਕੁੱਲ ਦੁਨੀਆ ਨੂੰ ਕਬਜ਼ੇ ਕਰ ਛੱਡਿਆ ਸੀ, ਜਿਹਨੂੰ ਚਾਹੁੰਦੇ ਸੀ ਮੁਸਲਮਾਨ ਬਣਾ ਲੈਂਦੇ ਸੀ, ਜਿਸ ਨੂੰ ਚਾਹੁੰਦੇ ਸਨ ਉਹਨਾਂ ਨੂੰ ਕਤਲ ਕਰ ਦਿੰਦੇ ਸਨ, ਸਰਮਦ ਵਰਗੇ ਫਕੀਰ ਕਰਕੇ ਕਤਲ ਕਰਕੇ ਵੀ ਨਹੀਂ ਸੀ ਰੱਜੇ। ਉਸ ਹਕੂਮਤ ਨੂੰ ਕਲਗੀਧਰ ਸੱਚੇ ਪਾਤਸ਼ਾਹ ਜੀ ਨੇ ਪੈਂਤੀ ਕੁ ਹਜ਼ਾਰ ਸਿੰਘਾਂ ਦੇ ਮੁਕਾਬਲਾ ਕਰਾ ਕੇ ਉਸ ਹਕੂਮਤ ਜਿਹੜੀ ਜੜ ਸੀ ਖਾਰੇ ਸਮੁੰਦਰ 'ਚ ਪਾ ਦਿੱਤੀ। ਸਾਧ ਸੰਗਤ ਜੀ, ਇਸ ਪ੍ਰਕਾਰ ਮੁਲਕ ਦੇ ਅੰਦਰ ਧਰਮ ਦਾ ਪ੍ਰਚਾਰ ਕੀਤਾ ਗੁਰੂ ਕਲਗੀਧਰ ਜੀ ਨੇ। ਇਹ ਬੜੇ ਭਾਰੀ ਉਪਕਾਰ ਕੀਤੇ ਸਤਿਗੁਰਾਂ ਨੇ, ਜਿਨ੍ਹਾਂ ਦਾ ਕੌਤਕ ਗੁਣ ਕਹੇ ਨਹੀਂ ਜਾ ਸਕਦੇ। ਫਿਰ ਆਪਣੀ ਸਰਬੰਸ ਕੁਰਬਾਨ ਕੀਤੀ ਚਾਰੇ ਸਾਹਿਬਜ਼ਾਦੇ ਵਾਰੇ। ਜਦੋਂ ਗੁਰੂ ਮਹਾਰਾਜ ਸਾਹਿਬ ਦਾਦੂ ਦੁਆਰੇ ਆਏ ਹੈ, ਉਸ ਵੇਲੇ ਜੈਤ ਰਾਮ ਸਾਹਿਬ ਨੂੰ ਪੁੱਛਿਆ ਕਿ ਮਹਾਰਾਜ ਜੰਗਾਂ ਦਾ ਕੰਮ ਇਹੋ ਜਿਹਾ ਹੁੰਦਾ ਹੈ, ਵੇਖੋ ਸਾਹਿਬਜ਼ਾਦੇ ਸ਼ਹੀਦ ਹੋ ਗਏ। ਮਹਾਰਾਜ ਨੇ ਕਿਹਾ ਜੈਤ ਰਾਮ ਨੇ ਤਾਂ ਮਾਤਾ ਧੰਨ ਹੈ ਜਿਨ੍ਹਾਂ ਨੇ ਧਰਮ ਵਾਸਤੇ ਕੁਰਬਾਨੀ ਕੀਤੀ ਹੈ ਅਤੇ ਉਹਨਾਂ ਨੂੰ ਮਰੇ ਨਾ ਜਾਣੋ, ਉਹ ਸਦਾ ਜਿਉਂਦੇ ਹਨਗੇ। ਇਸ ਪ੍ਰਕਾਰ ਜਦੋਂ ਬਚਨ ਮਹਾਰਾਜ ਨੇ ਕਹੇ, ਜੈਤ ਰਾਮ ਨੇ ਗੁਰੂ ਸਾਹਿਬ ਦੇ ਚਰਨ ਪਕੜ ਲਏ। ਇਸ ਪ੍ਰਕਾਰ ਸਾਧ ਸੰਗਤ ਜੀ ਮਹਾਰਾਜ ਜੀ ਨੇ ਕੌਂਤਕ ਕੀਤੇ, ਧਰਮ ਦੀ ਰੱਖਿਆ ਕੀਤੀ, ਮੁਲਕ ਦੀ ਰੱਖਿਆ ਕੀਤੀ, ਕੁਰਬਾਨੀ ਦੇ ਕੇ ਆਪਣੇ ਪਰਿਵਾਰ ਨੂੰ ਵਾਰ ਕਰਕੇ ਸੱਚੇ ਪਾਤਸ਼ਾਹ ਨੇ ਧਰਮ ਦੀ ਰੱਖਿਆ ਕੀਤੀ। ਮਾਤਾ ਪਿਤਾ ਸਾਹਿਬਜ਼ਾਦੇ ਵਾਰ ਨਾ ਕੀਤੇ, ਲੱਖਾਂ ਸਿੰਘਾਂ ਨੂੰ ਸ਼ਹੀਦ ਕਰਕੇ ਮੁਲਕ ਦੀ ਰੱਖਿਆ ਕੀਤੀ, ਕਰਾਮਾਤ ਨੂੰ ਕਹਿਰ ਕਹਿੰਦੇ ਰਹੇ। ਇਸ ਪ੍ਰਕਾਰ ਸੈਦ ਹੁਣਾ ਵਰਗੇ ਮਹਾਰਾਜ ਦੇ ਜਰਨੈਲ ਜਿਹੜੇ ਸਵਾ ਲੱਖ ਦੇ ਔਰੰਗਜ਼ੇਬ ਦੇ ਭੇਜੇ ਸੀ, ਉਹ ਚਰਨਾਂ ਦੇ ਸਾਧਕ ਬਣ ਗਏ, ਤਲਵਾਰ ਛੱਡ ਕੇ ਗੁਰੂ ਸਾਹਿਬ ਦੇ ਮੁਰੀਦ ਬਣ ਗਏ। ਇਹੋ ਜਿਹੇ ਗੁਰੂ ਸਾਹਿਬ ਦੀ ਆਕਰਸ਼ਣ ਸ਼ਕਤੀ ਸੀ ਸਾਧ ਸੰਗਤ ਜੀ, ਜਿਵੇਂ ਚਾਹੁੰਦੇ ਸੱਚੇ ਪਾਤਸ਼ਾਹ ਕਰ ਲਿਆ ਕਰਦੇ। ਉਹ ਚੋਜੀ ਪਾਤਸ਼ਾਹ ਦੇ ਗੁਣ ਕਿਸੇ ਕਵੀ ਦੀ ਰਸਨਾ ਕੀ ਕਹਿ ਸਕਦੀ ਹੈ। ਬੇਅੰਤ ਗੁਣਾਂ ਦੇ ਮਾਲਕ ਸਤਿਗੁਰੂ ਚੋਜੀ ਪਾਤਸ਼ਾਹ ਜੀ ਨੇ ਅੱਜ ਸਾਧ ਸੰਗਤ ਜੀ ਡੇਢ ਪਹਿਰ ਜਦੋਂ ਰਾਤ ਰਹਿੰਦੀ ਸੀ, ਸਾਰੀ ਰਾਤ ਸੰਗਤਾਂ ਨੂੰ ਜਾਗਰਾ ਕੀਤਾ। ਡੇਢ ਪਹਿਰ ਰਾਤ ਰਹਿੰਦਿਆਂ ਸਤਿਗੁਰੂ ਸਾਹਿਬ ਜੀ ਨੇ ਸਾਰੇ ਪੰਥ ਦੇ ਤਾਈਂ ਬੁਲਾ ਕਰਕੇ ਬਾਈ ਸੌ ਸਿੰਘ ਪੰਜਾਬ ਦਾ ਨਾਲ ਸਤਿਗੁਰਾਂ ਦੇ ਸੀ ਤੇ ਬਾਕੀ ਮਰਾਠੇ ਸਿੰਘ ਪੰਜ ਹਜ਼ਾਰ ਉੱਥੋਂ ਸਿੰਘ ਸਜ ਗਏ ਸਨ। ਉਹ ਸਾਰਿਆਂ ਦਾ ਦੀਵਾਨ ਸਜਾ ਕੇ ਮਹਾਰਾਜ ਸਾਹਿਬ ਜੀ ਨੇ ਸੰਗਤ ਦੇ ਤਾਈਂ ਗੁਰੂ ਗ੍ਰੰਥ ਸਾਹਿਬ ਨੂੰ ਗੁਰਿਆਈ ਦੇ ਕੇ ਬਚਨ ਕੀਤਾ, ਅਸੀਂ ਹੁਣ ਜੋਤੀ ਜੋਤ ਸਮਾਉਣਾ ਚਾਹੁੰਦੇ ਹਾਂ। ਜਿਸ ਵਕਤ ਸਿੰਘਾਂ ਨੂੰ ਕਿਹਾ, ਸਿੰਘ ਬਹੁਤ ਵਿਰਾਗ 'ਚ ਆ ਗਏ, ਦੂਰੋਂ ਦੂਰੋਂ ਦਰਸ਼ਨ ਕਰਨ ਵਾਸਤੇ। ਜਿਸ ਪੀਰ 'ਚ ਸ਼ਕਤੀ ਸਿੱਧ 'ਚ ਪੀਰ ਵਿੱਚ ਅਵਤਾਰ 'ਚ ਸ਼ਕਤੀ ਸੀ, ਉਹ ਸਾਰੇ ਨੌ ਨਾਥ ਚੁਰਾਸੀ ਸਿੱਧ ਗੋਰਖਨਾਥ ਸਮੇਤ ਸਾਰੇ ਦਰਸ਼ਨ ਕਰਨ ਵਾਸਤੇ ਆਏ। ਬ੍ਰਹਮਾ ਆਦਿਕ, ਸ਼ਿਵਜੀ ਆਦਿਕ ਸਾਰੇ ਆਪਣੇ ਅਸਵਾਰੀਆਂ 'ਤੇ ਚੜ੍ਹ ਕੇ ਗੁਰੂ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਆਏ। ਗੁਰੂ ਮਹਾਰਾਜ ਸਾਹਿਬ ਸੱਚਖੰਡ 'ਚ ਬੈਠੇ ਹਨ, ਜਿੱਥੇ ਵੱਡਾ ਨਿਸ਼ਾਨ ਲੱਗਾ ਹੋਇਆ ਹੈ, ਉੱਥੇ ਆਪ ਜੀ ਦਾ ਦੀਵਾਨ ਸਜਿਆ ਹੋਇਆ ਹੈ। ਸਭ ਸੰਗਤਾਂ ਨੂੰ ਖੁੱਲ੍ਹੇ ਦਰਸ਼ਨ ਦੇ ਰਹੇ ਹਨ ਸੱਚੇ ਪਾਤਸ਼ਾਹ। ਡੇਢ ਪਹਿਰ ਰਾਤ ਰਹਿੰਦੀ ਤੋਂ ਫਿਰ ਮਹਾਰਾਜ ਨੇ ਸਣੇ ਕੇਸੀ ਇਸ਼ਨਾਨ ਕਰ ਲਿਆ। ਸਣੇ ਕੇਸੀ ਇਸ਼ਨਾਨ ਕਰਕੇ ਸਾਰਿਆਂ ਸਿੰਘਾਂ ਨੂੰ ਕਿਹਾ ਕਿ ਭਈ ਸੋਗ ਨਹੀਂ ਕਰਨਾ, Gurbani ਨੂੰ ਪੜ੍ਹਨਾ ਸੁਣਨਾ ਤੇ ਸ਼ਸਤਰਧਾਰੀ ਰਹਿਣਾ, ਸਿੰਘਾਂ ਨੇ ਜਥੇਬੰਦ ਰਹਿਣਾ। ਇਹ ਬਚਨ ਮਹਾਰਾਜ ਸਾਹਿਬ ਜੀ ਨੇ ਕਰਕੇ ਉਸ ਵਕਤ ਕਿਹਾ ਕਿ ਹੁਣ ਅਸੀਂ ਜੋਤੀ ਜੋਤ ਸਮਾਉਣਾ ਚਾਹੁੰਦੇ ਹਾਂ। ਆਪ ਕਲਗੀਧਰ ਜੀ ਨੇ ਆਪਣੇ ਹੱਥ ਵਿੱਚ ਸ੍ਰੀ ਸਾਹਿਬ ਪਕੜ ਕੇ ਅਰਦਾਸ ਕੀਤੀ। ਜਿਸ ਪ੍ਰਕਾਰ ਸੱਦ ਵਿੱਚ ਆਉਂਦਾ ਸਤਿਗੁਰੂ ਕੀ ਬੇਨਤੀ ਪਾਈ, ਹਰ ਪ੍ਰਭ ਸੁਣੀ ਅਰਦਾਸ ਜੀਓ, ਇਉਂ ਜੋਤੀ ਜੋਤ ਸਮਾਉਣ ਵੇਲੇ ਸਤਿਗੁਰੂ ਜੀ ਸਾਰੇ ਸਤਿਗੁਰੂ ਅਰਦਾਸ ਕਰਿਆ ਕਰਦੇ। ਅਰਦਾਸ ਕਰਕੇ ਸੱਚੇ ਪਾਤਸ਼ਾਹ ਰਾਗੀਆਂ ਸਿੰਘਾਂ ਨੂੰ ਆਗਿਆ ਕੀਤੀ ਕਿ ਰਾਗੀ ਸਿੰਘੋ, ਸਾਡਾ ਇਹ ਪਿਸ਼ਾਕਾ ਹੁਣ ਇਹੋ ਹੀ ਸਰੀਰ ਨਾਲ ਰਹੇਗਾ, ਹੋਰ ਖਿਆਲ ਨਹੀਂ ਕਰਨਾ। ਮਹਾਰਾਜ ਨੇ ਕਿਹਾ ਪਛਾਣ ਅਸੀਂ ਇਸ਼ਨਾਨ ਵੀ ਕਰ ਲਿਆ ਹੈ, ਸਭ ਵਸਤਰ ਵੀ ਪਹਿਰ ਲਏ ਹੈ, ਸਾਰੇ ਸ਼ਸਤਰ ਵੀ ਪਹਿਰ ਲਏ ਹਨ। ਸਿੰਘਾਂ ਨੂੰ ਕਿਹਾ ਤੁਸੀਂ Kirtan ਕਰਦੇ ਨਾਲ ਨਾਲ ਸਾਡੇ ਚੱਲੋ। ਉੱਥੋਂ ਨਿਸ਼ਾਨ ਸਾਹਿਬ ਦੇ ਕੋਲੋਂ ਜਿਹੜਾ ਵੱਡਾ ਨਿਸ਼ਾਨ ਹੈ, ਉੱਥੋਂ ਮਹਾਰਾਜ ਸਾਹਿਬ ਜੀ ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਗੁਰਿਆਈ ਦਿੱਤੀ ਹੈ ਤਖਤ 'ਤੇ, ਉਹਦੇ ਨਾਲ ਅੰਗੀਠਾ ਜੋ ਬਣਿਆ ਹੋਇਆ ਸੀ ਚੰਨਣ ਦਾ, ਉਸ ਕਨਾਤ ਲੱਗੀ ਸੀ ਜਿਹਦੇ ਉਦਾਲੇ, ਉੱਥੋਂ ਤੱਕ Kirtan ਸਿੰਘ ਕਰਦੇ ਆਏ ਆ। ਉਹ ਜੀਵਨ ਪਦਵੀ ਪਾਈ, ਚੀਤ ਆਇਓ ਮਨ ਪੁਰਖ ਵਿਧਾਤਾ ਸੰਤਨ ਕੀ ਸਰਨਾਈ, ਸਦ ਹਜੂਰ ਹਾਜ਼ਰ ਹੈ ਨਾਜ਼ਰ ਕਤੇ ਨ ਭਇਓ ਦਰਾਈ। ਇਹ Kirtan ਕਰ ਰਹੇ ਹਨ ਤੇ ਗੁਰੂ ਸਾਹਿਬ ਨਾਲ ਨਾਲ ਸੰਗਤ ਦੇ ਆਉਂਦੇ ਆ। ਜਦੋਂ Kirtan ਦਾ ਭੋਗ ਪਾਇਆ, ਉਸ ਵੇਲੇ ਸੰਗਤ ਨੂੰ ਕਿਹਾ ਮਹਾਰਾਜ ਇੱਥੇ ਕਨਾਤ ਤੋਂ ਬਾਹਰ ਸੰਗਤ ਟਿਕੋ ਤੇ ਅਸੀਂ ਹੁਣ ਤਿਆਰਾ ਹੈ ਸਾਡਾ, ਸੱਚਖੰਡ ਨੂੰ ਜਾਣਾ ਚਾਹੁੰਦੇ ਹਾਂ। ਇਹ ਬਚਨ ਕਹਿ ਕੇ ਸਾਧ ਸੰਗਤ ਜੀ ਗੁਰੂ ਮਹਾਰਾਜ ਸਾਹਿਬ ਜੀ ਸਾਰਿਆਂ ਸਿੰਘਾਂ ਨੂੰ ਦਰਸ਼ਨ ਦੇ ਰਹੇ ਹੈ। ਸਿੰਘ ਭੱਜ ਕੇ ਗੁਰੂ ਸਾਹਿਬ ਦੇ ਚਰਨਾਂ ਦੇ ਨਾਲ ਛੋਹਣਾ ਚਾਹੁੰਦੇ ਹੈ। ਮਹਾਰਾਜ ਦਾ ਆਕਾਰ ਦਿਸਦਾ ਹੈ ਪਰ ਚਰਨ ਨਹੀਂ ਪਕੜੇ ਜਾਂਦੇ। ਸਾਰੇ ਹੈਰਾਨ ਹਨ ਕਿ ਚਰਨਾਂ ਨੂੰ ਹੱਥ ਕਿਉਂ ਨਹੀਂ ਲੱਗਦਾ। ਮਹਾਰਾਜ ਸਾਹਿਬ ਨੇ ਕਿਹਾ ਖਾਲਸਾ ਜੀ, ਇਹ ਤਾਂ ਸਾਡਾ ਆਕਾਰ ਨਿਰਾਕਾਰ ਹੀ ਹੈ ਅਤੇ ਤੁਹਾਡੀ ਭਾਵਨਾ ਕਰਕੇ ਸਰਗੁਣ ਸਰੂਪ ਧਾਰ ਕੇ ਤੁਹਾਨੂੰ ਦਰਸ਼ਨ ਦਿੱਤੇ ਹੈ। ਖਾਲਸਾ ਪੰਥ ਪੈਦਾ ਕੀਤਾ ਹੈ, ਗੁਰੂ ਗ੍ਰੰਥ ਸਾਹਿਬ ਨੂੰ ਗੁਰਤਾ ਬਖਸ਼ੀ ਹੈ ਅਤੇ ਪੰਥ ਦੇ ਤਾਈਂ ਹਮੇਸ਼ਾ ਲਈ ਧਰਮ ਦੇ ਰੱਖਿਆ ਕਰਨ ਵਾਸਤੇ ਪੈਦਾ ਕੀਤਾ ਹੈ ਅਤੇ ਸਦਾ ਵਾਸਤੇ ਖਾਲਸਾ ਜੀ ਮਿਲ ਕੇ ਰਹਿਣਾ, ਆਪੋ ਵਿੱਚ ਹੀ ਵੈਰ ਭਾਵ ਨਹੀਂ ਕਰਨਾ ਤੇ ਗੁਰੂ ਕਾ ਲੰਗਰ ਚਲਾਉਣਾ, Gurbani ਨੂੰ ਪੜ੍ਹਨਾ, ਗੁਰੂ ਗ੍ਰੰਥ ਸਾਹਿਬ 'ਤੇ ਯਕੀਨ ਰੱਖਣਾ, ਇਹ ਸਾਡੀ ਸਿੱਖਿਆ ਚੇਤੇ ਰੱਖਿਓ। ਤੇ ਨਾਲ ਇਹ ਚੇਤੇ ਰੱਖਿਓ, ਸਾਡਾ ਅੰਗੀਠੀ ਵਾਲੀ ਜਗ੍ਹਾ ਨਹੀਂ ਕਿਸੇ ਨੇ ਬਣਾਉਣੀ, ਇਹ ਜਗ੍ਹਾ ਨਹੀਂ ਇੱਥੇ ਬਣਾਉਣੀ। ਇਹ ਚੇਤੇ ਰੱਖੋ, ਜਿਹੜਾ ਬਣਾਵੇਗਾ ਉਹਦੀ ਕੁਲ ਨਹੀਂ ਰਹੇਗੀ। ਐਡੇ ਸਤਿਗੁਰੂ ਲੋਕ ਆਪਣੇ ਸਰੀਰਾਂ ਦੀਆਂ ਹਾਲਤਾਂ ਵਾਸਤੇ ਅੰਤ ਵੇਲੇ ਦੀਆਂ ਜਗ੍ਹਾ ਲੋਕ ਬਣਾਉਣ 'ਤੇ ਕਿੰਨੇ ਯਤਨ ਕਰਦੇ ਹੈ, ਪਰ ਗੁਰੂ ਮਹਾਰਾਜ ਸਾਹਿਬ ਨੂੰ ਦੇ ਅੰਤ ਦੇ ਜੋਤੀ ਜੋਤ ਸਮਾਉਣ ਵਾਲੇ ਥਾਂ ਬਣਾਉਣ ਦੀ ਵੀ ਇੱਛਾ ਨਹੀਂ। ਐਡੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨਿਰਲੇਪ ਹਨ, ਜਿਨ੍ਹਾਂ ਦੇ ਅੰਦਰ ਕੋਈ ਇੱਛਾ ਨਹੀਂ। ਇਹੋ ਹੀ ਗੱਲ ਹੋਈ ਸਾਧ ਸੰਗਤ ਜੀ, ਜਿਸ ਵਕਤ ਅੰਗਰੇਜ਼ ਆਏ ਹਨ, ਉਸ ਵਕਤ ਅੰਗਰੇਜ਼ਾਂ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਕਿਹਾ ਕਿ ਅਸੀਂ ਉਹ ਗੁਰਦੁਆਰਾ ਬਣਾਉਣਾ ਹੈ। ਮਹਾਰਾਜ ਨੇ ਕਿਹਾ, ਕੁਲਾਂ ਕਿਹੜੀਆਂ ਰਹਿੰਦੀਆਂ ਕਿਸੇ ਦੀਆਂ, ਤੁਹਾਥੋਂ ਮੈਂ ਕਿਉਂ ਸੇਵਾ ਕਰਾਵਾਂ? ਮੈਂ ਜਿੱਥੇ ਹੋਰ ਗੁਰਦੁਆਰਿਆਂ ਦੀ ਸੇਵਾ ਕੀਤੀ ਹੈ, ਮੈਂ ਹੀ ਗੁਰੂ ਸਾਹਿਬ ਦੇ ਸਥਾਨ ਦੀ ਸੇਵਾ ਕਰਾਂਗਾ, ਭਾਵੇਂ ਕੁਲ ਕਿਹੜੀ ਸਦਾ ਕਿਸੇ ਦੀ ਰਹਿਣੀ ਹੈ ਨਾ ਰਹੇ। ਮਹਾਰਾਜਾ ਰਣਜੀਤ ਸਿੰਘ ਨੇ ਸਾਧ ਸੰਗਤ ਜੀ, ਉਹ ਗੁਰਦੁਆਰਾ ਸਾਹਿਬ ਜਿਹੜਾ ਬਣਿਆ ਹੋਇਆ ਹੈ, ਉੱਤੇ ਸੋਨੇ ਦੇ ਕਲਸ਼ ਲੱਗੇ ਹੋਏ ਹਨ ਤੇ ਅੰਦਰ ਹਰਿਮੰਦਰ ਸਾਹਿਬ ਵਾਂਗੂ ਸਾਧ ਸੰਗਤ ਜੀ ਸੋਨਾ ਲੱਗਾ ਹੋਇਆ ਹੈ। ਮਹਾਰਾਜਾ ਰਣਜੀਤ ਸਿੰਘ ਨੇ ਸੇਵਾ ਕਰਾਈ ਸੀ। ਉਹ ਸੇਵਾ ਕਰਾਉਣ ਤੋਂ ਬਾਅਦ ਮਹਾਰਾਜਾ ਦਰਸ਼ਨ ਕਰਨ ਆਇਆ ਹਜ਼ੂਰ ਸਾਹਿਬ ਦੇ। ਦਰਸ਼ਨ ਕਰਕੇ ਨਿਹਾਲ ਹੋਇਆ, ਪ੍ਰਸੰਨ ਹੋਇਆ। ਇਸ ਪ੍ਰਕਾਰ ਸਾਧ ਸੰਗਤ ਜੀ ਵੇਖੋ, ਦੁਨੀਆ ਦੇ ਅੰਦਰ ਗੁਰੂ ਸਾਹਿਬ ਐਡੇ ਅਚਾਹ ਹਨ, ਕਹਿੰਦੇ ਸਾਡਾ ਅੰਤ ਵਾਲਾ ਥਾਂ ਵੀ ਨਾ ਕੋਈ ਬਣਾਓ। ਤੇ ਸਿੱਖ ਐਸੇ ਆ, ਕਹਿੰਦੇ ਸਰਬੰਸ ਕਿਹੜਾ ਰਹਿਣੀ ਹੈ ਦੁਨੀਆ 'ਚ, ਸਰਬੰਸ ਆਪਣੀ ਵਾਰ ਕੇ ਵੀ ਗੁਰੂ ਸਾਹਿਬ ਦੇ ਯਾਦਗਾਰਾਂ ਨੂੰ ਕਾਇਮ ਰੱਖਦੇ ਹਨ। ਇਹ ਹੈ ਸਿੱਖਾਂ ਦਾ ਪਿਆਰ ਗੁਰੂ ਸਾਹਿਬ ਦੇ ਨਾਲ। ਸੋ ਸਾਧ ਸੰਗਤ ਜੀ, ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਉਸ ਵਕਤ ਕਨਾਤ ਦੇ ਬੂਹੇ 'ਚ ਸਾਰੀ ਸੰਗਤ ਨੂੰ ਕਿਹਾ, ਇੱਥੇ ਬੈਠ ਕੇ Kirtan ਕਰੋ। ਆਪ ਮਹਾਰਾਜ ਚੰਨਣ ਦੀ ਚਿਖਾ ਜਿਹੜੀ ਬਣੀ ਸੀ, ਸੌ ਮਣ ਚੰਨਣ ਦੀ ਚਿਖਾ ਸੀ, ਉਹਦੇ 'ਤੇ ਵੀਰ ਆਸਣ ਹੋ ਕੇ ਬੈਠ ਕੇ ਸ਼ਸਤਰ ਪਹਿਰੇ ਹੋਏ ਨੇ ਸਤਿਗੁਰੂ ਜੀ ਦੇ। ਉਸ ਵਕਤ ਸਾਧ ਸੰਗਤ ਜੀ ਅਗਨੀ ਕਿਵੇਂ ਲੱਗ ਸਕਦੀ ਸੀ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਦੇ ਅੰਗੀਠੇ ਨੂੰ? ਸੰਗਤ ਨੂੰ ਆਗਿਆ ਹੋਈ। ਉਸ ਵੇਲੇ ਸੰਗਤ ਕੋਈ ਅੰਗੀਠੇ ਨੂੰ ਸਾਧ ਸੰਗਤ ਜੀ ਅਗਨੀ ਲਾਉਣ ਦੀ ਸਮਰੱਥਾ ਨਹੀਂ ਸੀ ਕਿਸੇ ਨੂੰ। ਉਸ ਵੇਲੇ ਸਾਧ ਸੰਗਤ ਜੀ ਫਿਰ ਗੁਰੂ ਸਾਹਿਬ ਦਾ ਹੁਕਮ ਮੰਨ ਕੇ ਭਾਈ ਸੰਤੋਖ ਸਿੰਘ ਨੇ ਅੰਗੀਠਾ ਲਾਇਆ ਨੂੰ ਅਗਨੀ ਲਾਈ। ਅਗਨੀ ਲੱਗੀ ਤੋਂ ਸਾਧ ਸੰਗਤ ਜੀ ਉਹ ਸਾਰੀ ਜਿਹੜੀ ਅੱਗ ਸੀ ਉਹ ਚਿਖਾ ਸੜ ਕੇ ਸੁਆਹ ਹੋ ਗਈ ਤੇ ਮਹਾਰਾਜ ਇੱਕ ਵੀ ਰੋਮ ਨੂੰ ਸੇਕ ਨਹੀਂ ਲੱਗਾ। ਉਸੇ ਤਰ੍ਹਾਂ ਬੈਠੇ ਰਹੇ Guru_Gobind_Singh ਸਾਹਿਬ ਸੱਚੇ ਪਾਤਸ਼ਾਹ। ਉਸ ਵਕਤ ਸਾਧ ਸੰਗਤ ਜੀ ਹੁਕਮ ਕੀਤਾ ਕਿ ਭਾਈ ਸੰਤੋਖ ਸਿੰਘ ਜੀ ਇੱਥੇ ਰਹੇ, ਬਾਕੀ ਦੇ ਸੰਗਤ ਆਪੋ ਆਪਣੇ ਦੇਸ਼ਾਂ ਨੂੰ ਚਲੇ ਜਾਓ ਤੇ ਧਰਮ ਦਾ ਪ੍ਰਚਾਰ ਕਰੋ, ਧਰਮ ਦਾ ਯੁੱਧ ਕਰੋ, ਮੁਲਕ ਦੇ ਅੰਦਰ ਗਰੀਬਾਂ ਦੀ ਰੱਖਿਆ ਕਰੋ। ਇਹ ਬਚਨ ਕੀਤੇ, ਇੱਥੇ ਲੰਗਰ ਚੱਲੇ ਹਮੇਸ਼ਾ, ਜਗ੍ਹਾ ਨਾ ਬਣੇ। ਇਹ ਬਚਨ ਕਰਕੇ ਗੁਰੂ ਮਹਾਰਾਜ ਸਾਹਿਬ ਸਾਧ ਸੰਗਤ ਜੀ ਉਸ ਵਕਤ ਗਰੀਬ ਨਵਾਜ਼ ਜੀ ਨੇ ਆਪਣੀ ਯੋਗ ਸ਼ਕਤੀ ਦੇ ਨਾਲ ਅਗਨੀ ਦਸਵੇਂ ਦੁਆਰ ਵਿੱਚੋਂ ਕੱਢੀ। ਉਸ ਅਗਨੀ ਦੇ ਨਾਲ ਚਿਖਾ ਜਿਹੜੀ ਸੀ ਸਾਧ ਸੰਗਤ ਜੀ ਲੱਟ ਲੱਟ ਕਰਕੇ ਮੱਚਣ ਲੱਗ ਗਈ। ਤੇ ਆਪ ਚੋਜੀ ਪਾਤਸ਼ਾਹ ਆਕਾਸ਼ ਦੇ ਮਾਰਗ ਪੰਜ ਘੋੜਿਆਂ ਨੂੰ ਮਹਾਰਾਜ ਸਾਹਿਬ ਨੇ ਕਿਹਾ ਸੀ ਇਹਨਾਂ ਨੂੰ ਭਾਈ ਸਾਰਿਆਂ ਤੇ ਕਾਠੀਆਂ ਪਾ ਦਿਓ। ਉਹ ਪੰਜਾਂ ਘੋੜਿਆਂ ਤੇ ਤਵੇਲੇ 'ਚ ਕਾਠੀਆਂ ਪਾ ਖੜੇ ਕੀਤੇ ਸੀ। ਇਹ ਘੋੜਾ ਵੀ ਜਿਹਦੇ ਤੇ ਗੁਰੂ ਸਾਹਿਬ ਜੀ ਖਾਸ ਸਵਾਰੀ ਦਾ ਖਿਆਲ ਰੱਖਦੇ ਸੀ, ਉਹ ਕਮੈਤ ਘੋੜਾ ਸੀ ਜਿਹਦੇ ਘੋੜੇ ਦੇ ਅੰਦਰ ਕਾਲੇ ਰੰਗ ਦਾ ਭਾਅ ਪੈਂਦਾ ਸੀ। ਇਹੋ ਜਿਹਾ ਘੋੜੇ ਜਿਹੜਾ ਸੀਗਾ ਲੋਪ ਹੋ ਗਿਆ ਤਵੇਲੇ ਦੇ ਵਿੱਚੋਂ। ਤੇ ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਬ੍ਰਹਮਾ ਆਦਿਕ ਜਿੰਨੇ ਹੈ ਸਾਰੇ ਗੁਰੂ ਸਾਹਿਬ ਨੂੰ ਤੱਕ ਰਹੇ ਆਕਾਸ਼ 'ਚ, ਵਿਵਾਨਾਂ ਦਾ ਚਾਨਣੀ ਚਾਨਣੀ ਪ੍ਰਕਾਸ਼ ਹੋ ਰਿਹਾ ਹੈ। ਗੁਰੂ ਮਹਾਰਾਜ ਸਾਹਿਬ ਜੀ ਉਹਨਾਂ ਦੇ ਵਿੱਚ ਆਪ ਜਿਸ ਵਕਤ ਪੁੱਜੇ ਗਰੀਬ ਨਵਾਜ ਤੇ ਸਾਰਿਆਂ ਨੂੰ ਮਹਾਰਾਜ ਦਾ ਨਿਯਮ ਸੀ ਨਾ, ਸਾਰਿਆਂ ਨੂੰ ਗੁਰੂ ਸਾਹਿਬ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੁਲਾਈ। ਇਸ ਪ੍ਰਕਾਰ ਗੁਰੂ ਸਾਹਿਬ ਜੀ ਨੂੰ ਸਾਰਿਆਂ ਦੀ ਫਤਿਹ ਪ੍ਰਵਾਨ ਕਰਕੇ ਵਿਵਾਨ ਦੇ ਉੱਤੇ ਚੜ੍ਹ ਕੇ ਜਿੱਥੋਂ ਜਿੱਥੋਂ ਤੱਕ ਕਿਸੇ ਦੀ ਗਮਤਾ ਸੀ ਉੱਥੋਂ ਤੱਕ ਸਾਰੇ ਪਹੁੰਚੇ। ਜਿੱਥੇ ਨਹੀਂ ਕਿਸੇ ਦੀ ਗਮਤਾ ਸੀ, ਅਤਿ ਉੱਚਾ ਤਾਂ ਕਾ ਦਰਬਾਰਾ, ਬ੍ਰਹਮਾ ਬ੍ਰਹਮ ਲੋਕ ਤੱਕ ਰਿਹਾ, ਬਾਕੀ ਦੇ ਦੇਵਤੇ ਆਪੋ ਆਪਣੇ ਲੋਕਾਂ ਤੱਕ ਰਹੇ। ਫਿਰ ਮਹਾਰਾਜ ਸਾਹਿਬ ਦਾ ਸੁਤੰਤਰ ਜਿਹੜਾ ਵਿਵਾਨ ਸੀ ਉਹ ਸੱਚਖੰਡ ਵਿੱਚ ਜਾ ਰਿਹਾ। ਸੱਚਖੰਡ ਵਿੱਚ ਜਾ ਕੇ ਮਹਾਰਾਜ ਆਪਦੇ ਸਰਗੁਣ ਸਰੂਪ ਨੂੰ ਨਿਰਾਕਾਰ ਸਰੂਪ 'ਚ ਐਸੀ ਲੀਨਤਾ ਪਾਈ, ਜਿਉ ਜਲ ਮੇ ਜਲ ਆਏ ਖਟਾਨਾ ਤਿਉ ਜੋਤੀ ਸੰਗ ਜੋਤ ਸਮਾਨਾ। ਇਹ ਸਤਾਰਾਂ ਸੌ ਪੈਂਹਠ ਬਿਕਰਮੀ ਵਿੱਚ ਇਹ ਕਾਰਨ ਕੀਤਾ। ਇਉਂ ਜੋਤੀ ਜੋਤ ਮਹਾਰਾਜ ਸਾਹਿਬ ਕੱਤਕ ਸੁਦੀ ਪੰਚਮੀ ਨੂੰ ਵੀਰਵਾਰ ਦਿਨ ਸੀ, ਅੱਜ ਵੀ ਵੀਰਵਾਰ ਦਿਨ ਹੈ, ਇਸ ਦਿਨ ਗੁਰੂ ਮਹਾਰਾਜ ਸਾਹਿਬ ਜੀ ਜੋਤੀ ਜੋਤ ਸਮਾਏ ਸਨ। ਐਤਵਾਰ ਨੂੰ ਗੁਰੂ ਸਾਹਿਬ ਪ੍ਰਗਟ ਹੋਏ ਸਨ। ਪੋਹ ਸੁਦੀ ਸੱਤਵੀਂ ਤ੍ਰਿਸ਼ਟਾ ਖੱਗ ਐਤਵਾਰ ਪ੍ਰਗਟੇ ਗੋਬਿੰਦ ਸਿੰਘ ਪਟਣੇ ਨਗਰ ਮੈਂ। ਐਤਵਾਰ ਵਾਲੇ ਦਿਨ ਅਵਤਾਰ ਧਾਰਿਆ ਸੀ ਤੇ ਵੀਰਵਾਰ ਵਾਲੇ ਦਿਨ ਮਹਾਰਾਜ ਜੋਤੀ ਜੋਤ ਸਮਾਏ। ਇਸ ਪ੍ਰਕਾਰ ਸਾਧ ਸੰਗਤ ਜੀ, ਪਰ ਗੁਰੂ ਸਾਹਿਬ ਜਿਸ ਵਕਤ ਸਿੱਖਾਂ ਨੇ ਅੰਗੀਠਾ ਸਵੇਰੇ ਫੋਲਿਆ ਤੇ ਉਸ ਵਿੱਚੋਂ ਇਹ ਹਜ਼ੂਰ ਸਾਹਿਬ ਵਾਲੇ ਕਹਿੰਦੇ ਇੱਕ ਕਰਦ ਨਿਕਲੀ ਹੈ, ਛੋਟੀ ਕਰਦ ਜਿਹੜੀ ਸੀ ਉਸ ਤੋਂ ਬਗੈਰ ਅੰਗੀਠੇ ਚੋਂ ਕੋਈ ਸਰੀਰ ਦਾ ਚਿੰਨ੍ਹ ਨਹੀਂ ਦਿਸਿਆ। ਹੈਰਾਨ ਹੋ ਗਏ ਸਿੱਖ ਵੈਰਾਗ ਦੇ ਵਿੱਚ ਆ ਕੇ। ਇਸ ਪ੍ਰਕਾਰ ਸਾਧ ਸੰਗਤ ਜੀ ਫਿਰ ਗੁਰੂ ਸਾਹਿਬ ਜੀ ਜਿੱਥੇ ਜਿੱਥੇ ਸਿੱਖ ਰਾਹ ਦੇ ਦਰਸ਼ਨ ਦਿੰਦੇ ਰਹੇ ਹੈ। ਇੱਕ ਸਾਧ ਪੰਜਾਬ ਚੋਂ ਦਰਸ਼ਨ ਕਰਨ ਆ ਰਿਹਾ ਸੀ, ਉਹਨੂੰ ਦਰਸ਼ਨ ਮਹਾਰਾਜ ਸਾਹਿਬ ਨੇ ਦਿੱਤੇ ਤੇ ਕਿਹਾ, ਕੁਮੈਦ ਘੋੜਾ ਸਾਡੇ ਪਾਸ ਆ ਗਿਆ, ਸੰਗਤ ਕੋਈ ਸੰਸਾ ਨਾ ਕਰੇ। ਇਸੇ ਪ੍ਰਕਾਰ ਮਹਾਰਾਜ ਜੀ ਨੇ ਕੜਾਹ ਪ੍ਰਸ਼ਾਦ ਜਿਹੜਾ ਅਰਦਾਸ ਕੀਤਾ ਸਿੱਖਾਂ ਨੇ, ਉਹ ਕਟੋਰਾ ਉਹ ਸਾਧ ਨੂੰ ਦਿੱਤਾ ਕਿ ਆ ਕਹਿ ਦਿਓ ਵੀ ਸਾਡੇ ਕੋਲ ਪ੍ਰਸ਼ਾਦ ਆ ਗਿਆ ਹੈ। ਇਸ ਪ੍ਰਕਾਰ ਕੌਤਕ ਕੀਤੇ। ਫਿਰ ਗੁਰੂ ਸਾਹਿਬ ਜੀ ਦੇ ਜੋਤੀ ਜੋਤ ਸਮਾਉਣ ਤੋਂ ਕਾਫੀ ਸਾਲਾਂ ਦੇ ਬਾਅਦ ਸਾਧ ਸੰਗਤ ਜੀ, ਜਨਵਾਰੇ ਦੇ ਰਾਜੇ ਜਿਹੜੇ ਸਨ ਉਹਨਾਂ ਨੂੰ ਸਤਾਰੇ ਦੇ ਕਿਲ੍ਹੇ 'ਚ ਪਾਤਸ਼ਾਹ ਨੂੰ ਉਸ ਵੇਲੇ ਦਿਨ ਕੈਦ ਕਰ ਲਿਆ ਸੀ। ਉਹ ਇੱਕ ਸਿੱਖ ਸੁਖਮਨੀ ਸਾਹਿਬ ਦਾ ਪਾਠ ਕਰਦਾ ਸੀ ਜਿਹੜਾ ਡਿਊਟੀ 'ਤੇ ਸੀ ਸਿਪਾਹੀ। ਉਹਨੂੰ ਪੁੱਛਿਆ ਵੀ ਹੁਣ ਵੀ ਸਾਡੀ ਮਦਦ ਹੋ ਸਕਦੀ ਹੈ, ਤੂੰ ਬਾਣੀ ਪੜ੍ਹਦਾ ਹੈ, ਸਤਿਗੁਰ ਸਿੱਖ ਕੇ ਬੰਧਨ ਕੱਟ ਹੈ। ਕਹਿਣ ਲੱਗਾ ਹਾਂ ਗੁਰੂ ਸਾਹਿਬ ਹਾਜ਼ਰ ਨਾਜ਼ਰ ਹੈ। ਇਹਨਾਂ ਨੇ ਕਿਹਾ ਸਾਡੇ ਬੰਧਨ ਵੀ ਛੁਡਾਓ, ਲੋਹੇ ਦੀਆਂ ਬੇੜੀਆਂ ਪਈਆਂ ਹੋਈਆਂ। ਇਹਨੇ ਕਿਹਾ ਤੁਸੀਂ ਗੁਰੂ ਸਾਹਿਬ 'ਤੇ ਯਕੀਨ ਕਰੋ, ਮੈਂ ਅਰਦਾਸ ਕਰਦਾ। ਅਰਦਾਸ ਕਰਤੀ ਭਾਈ ਨੇ। ਇਹ ਜਨਵਾਰੇ ਦੇ ਰਾਜੇ ਸਨਗੇ, ਜਿਹੜਾ ਬਿਦਰਪੁਰੀ ਤੋਂ ਜਨਵਾਰਾ ਤਿੰਨ ਕੁ ਮੀਲ 'ਤੇ ਆ, ਉੱਥੇ ਉਹ ਜਗ੍ਹਾ ਵੇਖੀ ਜਿੱਥੇ ਮਾਈ ਭਾਗੋ ਜੀ ਗੁਰੂ ਗ੍ਰੰਥ ਸਾਹਿਬ ਲਿਜਾ ਕੇ ਪ੍ਰਚਾਰ ਕਰਦੇ ਰਹੇ ਹੈ ਅਤੇ ਉੱਥੇ ਹੀ ਮਾਤਾ ਦੀ ਦੇਹ ਦਾ ਅੰਤ ਹੋਇਆ, ਜਿਹੜੀ ਮਾਈ ਭਾਗੋ ਚਾਲੀਆਂ ਮੁਕਤਿਆਂ ਦੇ ਨਾਲ ਸ੍ਰੀ ਮੁਕਤਸਰ ਸਾਹਿਬ ਗਈ ਸੀ। ਉਦੋਂ ਬਾਅਦ ਮਹਾਰਾਜ ਦੇ ਨਾਲ ਹੀ ਉਹ ਹਜ਼ੂਰ ਸਾਹਿਬ ਗਈ ਸੀ। ਅਤੇ ਮਹਾਰਾਜ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ ਉਹ ਬਿਦਰਪੁਰੀ ਤੋਂ ਅੱਗੇ ਜਨਵਾਰਾ ਜਿਹੜਾ ਪਿੰਡ ਹੈ, ਇਹਨਾਂ ਰਾਜਿਆਂ ਦਾ ਪਿੰਡ ਸੀ, ਉਸ ਥਾਂ ਜਾ ਕੇ ਮਾਈ ਸਿੱਖੀ ਦਾ ਪ੍ਰਚਾਰ ਕਰਦੀ ਰਹੀ ਹੈ। ਇਸ ਪ੍ਰਕਾਰ ਸਾਧ ਸੰਗਤ ਜੀ, ਉਸ ਜਨਵਾਰੇ ਵਾਲੇ ਜਿਹੜੇ ਰਾਜੇ ਸੀ ਸਤਾਰੇ ਦੇ ਕਿਲ੍ਹੇ 'ਚ ਕਿਸੇ ਦੋਸ਼ ਕਰਕੇ ਕੈਦ ਸੀ। ਇਹਨਾਂ ਨੂੰ ਜਦੋਂ ਪੈਂਤੀ ਦਿਨ ਹੋ ਗਏ ਵਾਹਿਗੁਰੂ ਮੰਤਰ ਦਾ ਜਾਪ ਕਰਦੇ ਆ, ਅੱਧੀ ਰਾਤ ਨੂੰ Guru_Gobind_Singh ਸਾਹਿਬ ਜੀ ਘੋੜੇ 'ਤੇ ਸਵਾਰ ਆ ਗਏ। ਆਕਾਸ਼ ਦੇ ਮਾਰਗ 'ਚ ਹਵਾਈ ਜਹਾਜ਼ ਉਤਰਦਾ ਇਉਂ ਆਏ। ਆ ਕੇ ਮਹਾਰਾਜ ਕਹਿੰਦੇ ਆਵਾਜ਼ ਸੁਣ ਕੇ ਬਾਲੇ ਰਾਜ ਜਾਗਦਾ ਸੀ, ਕਹਿਣ ਲੱਗਾ ਮਹਾਰਾਜ ਕੌਣ ਹੈ? ਕਹਿੰਦੇ ਜਿਨ੍ਹਾਂ ਨੂੰ ਰਾਹ ਨੇ ਉਹ ਆ ਗਏ ਹੈ। ਉਸ ਵੇਲੇ ਕਿਹਾ ਮਹਾਰਾਜ ਮੇਰਾ ਭਰਾ ਸੁੱਤਾ ਪਿਆ। ਮਹਾਰਾਜ ਕਹਿੰਦੇ ਇਹਨੂੰ ਜਗਾ ਲਾ ਰੁਸਤਮ ਰਾਹ ਨੂੰ। ਜਗਾ ਲਿਆ। ਕਹਿਣ ਲੱਗੇ ਸੱਚੇ ਪਾਤਸ਼ਾਹ ਸਾਡੇ ਬੇੜੀਆਂ ਪਈਆਂ ਹੋਈਆਂ। ਮਹਾਰਾਜ ਕਹਿੰਦੇ ਵਾਹਿਗੁਰੂ ਮੰਤਰ ਕਹੋ। ਸਤਿਗੁਰਾਂ ਦੇ ਮੂੰਹੋਂ ਉਚਾਰਨ ਤੋਂ ਬੇੜੀਆਂ ਦੋਹਾਂ ਦੀਆਂ ਕੱਟੀਆਂ ਗਈਆਂ। ਹਜ਼ੂਰ ਨੇ ਕਿਹਾ ਸਾਡੇ ਘੋੜੇ ਦੀਆਂ ਇਹ ਰਕਾਬਾਂ ਚਰਨਾਂ ਸਮੇਤ ਪਕੜ ਲਓ। ਇਉਂ ਕਹਿ ਕੇ ਮਹਾਰਾਜ ਨੇ ਕਿਹਾ ਉੱਥੋਂ ਸਤਾਰੇ ਕਿਲ੍ਹੇ ਵਾਲਿਆਂ ਨੂੰ, ਫੌਜੀਆਂ ਨੂੰ ਕਿ ਬਈ ਅਸੀਂ ਆ ਗਏ ਇਹਨਾਂ ਦੀ ਰੱਖਿਆ ਕਰਨ ਵਾਲੇ, ਜੇ ਤੁਹਾਡੇ 'ਚ ਬਲ ਵਾ ਤਾਂ ਰੱਖ ਲਓ। ਉਦੋਂ ਉਹਨਾਂ ਤੋਪਾਂ ਬੀੜੀਆਂ ਸਲਕਾਂ ਕੀਤੀਆਂ, ਪਰ ਮਹਾਰਾਜ ਦੇ ਕੀ ਵੱਜਣੀ ਸੀ ਕਿਸੇ ਦੀ। ਉਸੇ ਵੇਲੇ ਮਹਾਰਾਜ ਆਕਾਸ਼ ਦੇ ਰਸਤੇ ਇਹਨਾਂ ਰਾਜਿਆਂ ਨੂੰ ਲਿਜਾ ਕੇ ਵਿੰਧਿਆਚਲ ਪਰਬਤ ਦੇ ਕਿਨਾਰੇ 'ਤੇ ਲਿਜਾ ਕੇ, ਜਿੱਥੇ ਬਾਬਾ ਨਿਧਾਨ ਸਿੰਘ ਜੀ ਕਹਿੰਦੇ ਹੈ ਕਿ ਮੈਂ ਉਹ ਅਸਥਾਨ ਗੁਰੂ ਸਾਹਿਬ ਦੀ ਯਾਦਗਾਰ ਕਾਇਮ ਕੀਤੀ ਹੈ, ਉਹ ਮਨਵਾੜ ਵਾਹਲੇ ਪਾਸੇ ਗੁਰਦੁਆਰਾ ਉਹਨਾਂ ਨੇ ਕਾਇਮ ਕੀਤਾ। ਉੱਥੇ ਜਾ ਕੇ ਮਹਾਰਾਜ ਸਾਹਿਬ ਜੀ ਨੇ ਉਤਾਰ ਤੇ ਕਿ ਜੋ ਤੁਹਾਡੇ ਅੰਦਰ ਇੱਛਾ ਹੋਵੇ ਤੁਸੀਂ ਹਜ਼ੂਰ ਸਾਹਿਬ ਜਾ ਕੇ ਆਪਦੀ ਕਾਮਨਾ ਪੂਰੀ ਕਰ ਲਿਓ ਅਤੇ ਉੱਥੇ ਜਾ ਕੇ ਕਰਿਓ। ਇਸ ਸਰੂਪ ਵੇਖਣ ਦਾ ਹਠ ਨਹੀਂ ਕਰਨਾ, ਗੁਰੂ ਗ੍ਰੰਥ ਸਾਹਿਬ 'ਤੇ ਯਕੀਨ ਰੱਖਣਾ। ਪੰਜਾਂ ਸਿੰਘਾਂ ਨੂੰ ਸਾਡਾ ਰੂਪ ਸਮਝ ਕੇ ਪਿਆਰ ਕਰਨਾ। ਇਹ ਬਚਨ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਕੀਤੇ ਉਹਨਾਂ ਰਾਜਿਆਂ ਨੂੰ। ਰਾਜਿਆਂ ਨੇ ਆ ਕੇ ਹਜ਼ੂਰ ਸਾਹਿਬ ਆਪਣੀ ਸੁੱਖਣਾ ਪੂਰੀ ਕੀਤੀ, ਲੰਗਰ ਦੀ ਸੇਵਾ ਕੀਤੀ। ਇਸ ਪ੍ਰਕਾਰ ਸਾਧ ਸੰਗਤ ਜੀ ਬੇਅੰਤ ਹੀ ਚਾਂਸ ਹੋਏ ਹੈ। ਹੋਰ ਬੇਅੰਤ ਸਿੱਖਾਂ ਨੂੰ ਐਵੇਂ ਦਰਸ਼ਨ ਦਿੰਦੇ ਹੈ। ਇਹ ਸੰਗਤਾਂ ਨੇ ਸਮਝ ਲਿਆ ਕਿ ਗੁਰੂ ਸਾਹਿਬ ਭਾਵੇਂ ਆਪਦੇ ਸੱਚਖੰਡ 'ਚ ਗਮਨ ਕਰ ਗਏ ਹੈ, ਪਰ ਹਾਜ਼ਰ ਨਾਜ਼ਰ ਹੈ, ਜਿੱਥੇ ਕੋਈ ਚੇਤੇ ਕਰਦਾ ਹੈ, ਗੁਰ ਮੇਰੇ ਸੰਗ ਸਦਾ ਹੈ ਨਾਲੇ, ਹਰ ਵਕਤ ਗੁਰੂ ਸਾਹਿਬ ਅੰਗ ਸੰਗ ਹੈ। ਉਹਨਾਂ ਦਾ ਅੱਜ ਸਾਧ ਸੰਗਤ ਜੀ ਇਹ ਜੋਤੀ ਜੋਤ ਸਮਾਉਣ ਦਾ ਗੁਰਪੁਰਬ ਸੰਗਤਾਂ ਨੂੰ ਮਨਾਇਆ ਹੈ। ਉਹ ਸਤਿਗੁਰੂ ਕਲਗੀਧਰ ਆਪਣੇ ਚਿੱਤ ਵਿੱਚ ਹਰ ਵਕਤ ਵਸਣ, ਇਹ ਅਰਦਾਸ ਕਰੀਏ। ਆਪਦੀ ਸਿੱਖੀ ਮਹਾਰਾਜ ਸਾਨੂੰ ਬਖਸ਼ਣ ਤੇ ਗੁਰ ਮੇਰੇ ਸੰਗ ਸਦਾ ਹੈ ਨਾਲੇ, ਇਹ ਸਾਨੂੰ ਮਹਾਰਾਜ ਆਪਣਾ ਭਰੋਸਾ ਬਖਸ਼ਣ, ਜਿਸ ਕਰਕੇ ਅਸੀਂ ਵੀ ਇਸ ਮਨੁੱਖਾ ਦੇਹ ਪਾਏ ਨੂੰ ਸਫਲਾ ਕਰਕੇ ਗੁਰੂ ਸਾਹਿਬ ਦੇ ਚਰਨਾਂ 'ਚ ਲੀਨ ਹੋ ਸਕੀਏ। ਇਹੋ ਹੀ ਅਰਜ਼ ਹੈ ਗੁਰੂ ਸਾਹਿਬ ਦੇ ਇਸ ਗੁਰਪੁਰਬ ਮਨਾਉਣ ਦੀ ਕਿ ਸਾਨੂੰ ਮਹਾਰਾਜ ਸਾਹਿਬ ਆਪਦੀ ਸਿੱਖੀ ਬਖਸ਼ਣ, ਆਪਦਾ ਪ੍ਰੀਤ ਬਖਸ਼ਣ, ਸਾਨੂੰ ਆਪਣੀ ਲਿਵ ਬਖਸ਼ਣ, ਸਾਡੇ ਜੰਮਣ ਮਰਨ ਨੂੰ ਮੇਟ ਕੇ ਆਪਦੀ ਜੋਤ ਦੇ ਦਰਸ਼ਨ ਦੇ ਕੇ ਸਾਨੂੰ ਬਖਸ਼ ਲੈਣ। ਇਹੋ ਹੀ ਅਰਦਾਸ ਮਹਾਰਾਜ ਅੱਗੇ ਹੈ।